ਨੀ ਪਾਰਟੀ ਚਲ ਗਏ ਨੇ ਅੱਜ ਵੱਡੇ ਇਲਜ਼ਾਮ ਲਗਾਏ ਨੇ ਐਸਪੀਸੀ ਮੁਲਾਜ਼ਮਾਂ ਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹ ਫੀਮ ਖਾਂਦੇ ਨੇ ਨਸ਼ਾ ਕਰਦੇ ਨੇ ਉਹਨਾਂ ਨੂੰ ਟੋਪ ਟੈਸਟ ਹੋਣਾ ਚਾਹੀਦਾ ਕੀ ਕਹਿਣਾ ਤੁਹਾਡਾ ਇਸ ਦੇ ਬਾਰੇ ਸਰ ਚਲੋ ਮੇਰਾ ਵੀਰ ਤੁਸੀਂ ਨਾ ਤੁਹਾਨੂੰ ਪੱਤਰਕਾਰਾਂ ਨੂੰ ਸਵਾਦ ਲੈਣ ਦਾ ਬੜਾ ਚਾਸਾ ਦੇਖੋ ਕੋਈ ਸਾਡੇ ਨਾਲ ਰਿਹਾ ਅਸੀਂ ਉਹਦੀ ਅਰਦਾਸ ਕਰਦੇ ਆ ਕਿ ਉਹਨੂੰ ਸ਼ੁਭ ਕਾਮਨਾਵਾਂ ਨੇ ਔਰ ਉਹ ਤਰੱਕੀਆਂ ਕਰੇ ਜੋ ਸੱਚ ਕੀ ਆ ਝੂਠ ਕੀ ਆ ਇੱਥੇ ਕੋਈ ਗੱਲ ਨਹੀਂ ਲੁਕੀ ਛੁਪੀ ਰਹਿੰਦੀ ਸਭ ਸਾਹਮਣੇ ਆਉਣਾ ਇਸ ਲਈ ਅੱਜ ਕੱਲ ਦਾ ਜਿਹੜਾ ਇਹ ਸੀਜ਼ਨ ਹੈ ਨਾ ਜੀ ਇਹ ਇਲੈਕਸ਼ਨ ਸੀਜ਼ਨ ਤੁਹਾਨੂੰ ਵੀ ਪਤਾ ਸਰਕਾਰਾਂ ਦੇ ਪ੍ਰੈਸ਼ਰ ਸਰਕਾਰਾਂ ਦੀ ਕੋਈ ਹੋਰ ਤੌਰ ਤਰੀਕੇ ਹੁੰਦੇ ਆ ਬੜਾ ਕੁਝ ਹੋ ਰਿਹਾ ਇੱਥੇ ਤਾਂ ਮੁੱਖ ਮੰਤਰੀ ਜਿਹੜੇ 10-10 ਸਾਲ ਰਹੇ ਆ ਉਹ ਪਾਰਟੀ ਛੱਡ ਗਏ ਤਿੰਨ ਤਨਾਰੀ ਐਮਪੀ ਬਣੇ ਛੱਡ ਗਏ ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪਚੋ ਰਿੰਕੂ ਜੀ ਉਹ ਭਾਜਪਾ 'ਚ ਚਲੇ ਗਏ ਕੋਈ ਭਾਜਪਾ ਵਾਲਾ ਐ ਨੂੰ ਆ ਗਿਆ ਸੋ ਇਹ ਠੀਕ ਹੈ ਇਹ ਪੋਲਿਟਿਕਸ ਹੈ ਇਦਿਚ ਮੈਂ ਐਵੇਂ ਕਿਸੇ ਨੂੰ ਨਿੰਦਾ ਬਹੁਤ ਚੰਗੇ ਸੀ ਪਰ ਮੇਰੇ ਵੱਲੋਂ ਗੁੱਡ ਵਿਸ਼ੇਸ ਹੈ ਕਿ ਜਾਰੇਗੀ ਵਿਜੀਲੈਂਸ ਦਾ ਕੋਈ ਵਿਜੀਲੈਂਸ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ ਚਲੋ ਮੇਰਾ ਵੀ ਮੈਨੂੰ ਨਹੀਂ ਪਤਾ ਕਾਦਾ ਸੀ ਨਹੀਂ ਸੀ ਤੁਸੀਂ ਜੋ ਲਿਖਣਾ ਲਿਖ ਦਿਓ ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ ਹੋਰ ਕੋਈ ਗੱਲ ਨਹੀਂ ਔਰ ਮੈਂ ਅੱਜ ਆਰ ਧੰਨਵਾਦੀ ਆ ਮੈਂ ਮੈਂ ਦੇਖੋ ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਕਈਆਂ ਨੂੰ ਸੁਨੇਹਾ ਨਹੀਂ ਪਹੁੰਚ ਸਕਿਆ ਉਹ ਜਿਹੜੀ ਵੱਡੀ ਗਿਣਤੀ ਸੀ ਹਲਕਾ ਦੱਖਣੀ ਦੀ ਉਹ ਉਦੇਦਾਰ ਸਾਹਿਬਾ ਸਾਡੇ ਸਾਡੇ ਕੀ ਬੋਲ ਕਰ ਸਕੇ ਪਲਵਾਨ ਚੁੱਟੀ ਚੁੱਟੀ ਮਰ ਰਹੀ ਸਾਡੇ ਮੈਂ ਆਪਣੇ ਵਿਸ਼ਵਾਸ ਦਵਾਇਆ ਕਿ ਇਹ ਸਿੱਟਮਸਦ ਸਾਹਿਬ ਭਲੇ ਬਾਤ ਜਿੰਨੇ 4-5 ਕੈਂਡੀਡੇਟ ਖਲੋਤੇ ਸਭ ਤੋਂ ਸਿਨਸੀਅਰ ਕਮ ਸਿੱਟਮਸਦ ਸਾਹਿਬ ਦੀ ਤਰੱਕੀ ਵਾਸਤੇ ਜੀਤਾ ਇੱਕ ਟ੍ਰੈਕ ਔਰ ਜੋ ਗਾ ਵੀ ਕਰ ਸਕਦੇ ਆ ਉਹ ਜੋਸ਼ੀ ਸਾਹਿਬ ਨੇ ਇਸ ਲਈ ਸਾਨੂੰ ਆਪਣੇ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਕਸਾਨ ਇਸ ਤਰੀਕੇ ਦੀ ਡਿਵੈਲਪਮੈਂਟ ਦਾ ਨਾ ਹੋਵੇ ਇਹ ਇਲਾਕੇ ਦੀ ਇਲਾਕੇ ਦੀ ਆਵਾਜ਼ ਬੁਲੰਦ ਹੋਵੇ ਇੱਥੋਂ ਦੀ ਇੱਥੋਂ ਦੀ ਇੰਡਸਟਰੀ ਕਿਸਾਨ ਦੀ ਦੂਰ ਦੀ ਐਸਸੀ ਭਾਈਚਾਰੇ ਦੀ ਬੈਕਵਰਡ ਭਾਈਚਾਰੇ ਦੀ ਬਾਰਡਰ ਤੋਂ ਪਾਰ ਤਾਰਾ ਤੋਂ ਪਾਰ ਦੇ ਕਿਸਾਨਾਂ ਦੀ ਉਹਨਾਂ ਦੀ ਆਵਾਜ਼ ਬੁਲੰਦ ਹੋਵੇ ਉਦੇ ਵਾਸਤੇ ਅਨਿਲ ਜੋਸ਼ੀ ਜੀ ਸਭ ਤੋਂ ਵਧੀਆ ਕੈਂਡੀਡੇਟ ਨੇ ਔਰ ਸਾਡੀ ਸਭ ਦੀ ਇਹ ਕੋਸ਼ਿਸ਼ ਹੈ ਕਿ ਉਹ ਕਾਮਯਾਬ ਹੋਣ। ਬਾਕੀ ਉਮੀਦਵਾਰਾਂ ਨੂੰ ਬਾਰੇ ਕੀ ਕਹੋਗੇ? ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ? ਜੇ ਆਪਾਂ ਹਮਸਾ ਦੇ ਪੋਲੀਟਿਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ? ਨਹੀਂ ਸਭ ਤੋਂ ਇੱਕ ਦੋ ਤਾਂ ਚਲੋ ਉਮੀਦਵਾਰ ਆਏ ਚੰਡੀਗੜ੍ਹ ਤੋਂ ਨੇ, ਉਹ ਅਮਰੀਕਾ ਤੋਂ ਆਇਆ। ਕਈਆਂ ਨੇ ਮੇਰੇ ਵੱਡੇ ਵੀਰ ਨੇ ਸਾਰੇ ਸ਼ਹਿਰ ਸਪਾਟੇ ਦਾ ਇੱਕ ਉਹ ਕੇਂਦਰ ਬਣਾਇਆ। ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ। ਦੇਖੋ ਬਾਰੋਂ ਨਾ ਬੜੀਆਂ ਸ਼ਰਾਰਤਾਂ ਇੱਕ ਚੱਲ ਰਹੀਆਂ ਨੇ। ਅੱਜ ਇੱਕ ਬਿਆਨ ਲੱਗਿਆ ਕਿ ਜੇ ਭਾਜਪਾ ਦੇ ਕੈਂਡੀਡੇਟ ਸਾਹਿਬ ਵੱਲੋਂ ਕਿ ਜੀ ਜੇ ਮੈਨੂੰ ਕ ਮੈਂ ਕਾਮਯਾਬ ਹੋਣਾ ਤੇ 10 ਲੱਖ ਯੂ ਐਸ ਡਾਲਰ ਦਾ ਨਿਵੇਸ਼ ਹੋਊਗਾ ਸ੍ਰੀ ਅਮਰ 700 ਕਰੋੜ ਦਾ 800 ਕਰੋੜ ਦਾ ਭਾਈ ਇਹਨਾਂ ਤਾਂ ਤੁਹਾਡਾ ਪ੍ਰਧਾਨ ਕਰ ਪਾਇਆ ਦਸ ਸਾਲਾਂ ਜੀ ਮਤਲਬ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਕਹਿੰਦਾ ਕਿ ਮਾੜੀ ਰਹੀ ਹੈ ਇਹੀ ਅਸੀਂ ਕਹਿ ਰਹੇ ਹਾਂ ਔਰ ਕੀ ਜੇ ਤੁਸੀਂ ਪ੍ਰਧਾਨ ਮੰਤਰੀ ਤੋਂ ਵੱਡੇ ਚਿਹਰੇ ਹੋਗੇ ਕਿਉਂਕਿ ਉਹ ਇਨਵੈਸਟਮੈਂਟ ਤਾਂ ਉਹਨਾਂ ਨੇ ਨਹੀਂ ਕਰਾਈ ਉਹਨਾਂ ਨੇ ਤਾਂ ਭਲਕੇ 5000 ਕਰੋੜ ਦਾ ਨੁਕਸਾਨ ਕਰਾਤਾ ਹੈ ਬਾਦਰ ਬੰਦ ਕਰਤਾ ਬਾਦਰ ਬਾਦਰ ਬੰਦ ਕਰਤਾ ਸਮੁੰਦਰੀ ਖੋਲਤੀ ਫਾਇਦਾ ਪਹੁੰਚਾਤਾ ਗੁਜਰਾਤ ਨੂੰ ਸਿੱਧਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦਾ ਨੁਕਸਾਨ ਕਰਤਾ ਜੇ ਉਹ ਬਾਦਰ ਚੱਲਦਾ ਜ ਟੂਰਿਜ਼ਮ ਇੱਕ ਇੰਡਸਟਰੀ ਆ ਟਰੇਡ ਦੂਜੀ ਇੰਡਸਟਰੀ ਹੋਣੀ ਸੀ ਹਰ ਤਰੀਕੇ ਦਾ ਟਰੇਡ ਹੋ ਰਿਹਾ ਅਫਗਾਨਿਸਤਾਨ ਪਾਕਿਸਤਾਨ ਨਾਲ ਮਗਰ ਸਿਰਫ ਸਮੁੰਦਰੀ ਤੱਟਾਂ ਤੋਂ ਹੋ ਰਿਹਾ ਤੱਟਾਂ ਤੋਂ ਸਮੁੰਦਰੀ ਪੋਰਟ ਜਿਹੜੇ ਕੰਟਰੋਲਡ ਹੈ ਬਾਏ ਅਡਾਨੀ ਅੰਬਾਨੀ ਨਾਟ ਫਰੋਮ ਵਾਗਾ ਬਾਰਡਰ ਔਰ ਇਸ ਗੱਲ ਦਾ ਸਾਨੂੰ ਰੰਜ ਦੋਖ ਹੈ ਉਹਦੀ ਚਰਚਾ ਕੋਈ ਨਹੀਂ ਬੰਦ ਕੀਨੇ ਕੀਤੇ ਭਾਜਪਾ ਦੀ ਸਰਕਾਰ ਨੇ ਕਿਸਾਨ ਕੀਨੇ ਠੋਕੇ ਭਾਜਪਾ ਦੀ ਸਰਕਾਰ ਨੇ ਅੰਨਦਾਤਾ ਨੂੰ ਦਿੱਲੀ ਕੀਨੇ ਨਹੀਂ ਜਾਣ ਦਿੱਤਾ ਭਾਜਪਾ ਦੀ ਸਰਕਾਰ ਨੇ ਖੇਤ ਮਜ਼ਦੂਰ ਦੇ ਤੁਸੀਂ ਕੋ ਵੇਖੋ 16 ਲੱਖ ਕਰੋੜ ਇੰਡਸਟਰੀ ਦਾ ਮਾਫ ਕਰਤਾ ਤੁਸੀਂ ਕਿਸਾਨਾਂ ਦਾ ਤਾਂ ਮੈਂ ਨਾ 10000 ਕੁ ਨਹੀਂ ਕੀਤਾ ਜੇ 2 ਲੱਖ ਕਰੋੜ ਟੋਟਲ ਕਰਮ ਜੇ ਖੇਤ ਮਜ਼ਦੂਰਾਂ ਕਿਸਾਨਾਂ ਤੁਸੀਂ ਦੇਖ ਲਓ ਕਿ ਜਾਊਗੀ 16 ਲੱਖ ਰੋਸ ਚੰਦ ਪੁੰਜ ਮੈਂ ਮਾਫ਼ ਕਰਦਾ ਮਗਰ ਕਿਸਾਨਾਂ ਦੀ ਗੱਲ ਕੋਈ ਨਹੀਂ ਸੁਆਮੀ ਨਾਥਨ ਕਮਿਸ਼ਨ ਜੀ ਨੂੰ ਸੁਆਮੀ ਨਾਥਨ ਸਾਹਿਬ ਅੱਜ ਜੂਂਦੇ ਹੁੰਦੇ ਨਾ ਇਹਨਾਂ ਦਾ ਕੋਈ ਵਾਰਡ ਨਾ ਲੈਂਦੇ ਉਹਨਾਂ ਦੀ ਬੇਟੀ ਨੇ ਇਹ ਗੱਲ ਕਹੀ ਕਿ ਤੁਸੀਂ ਸੁਆਮੀ ਨਾਥਨ ਜੀ ਨੂੰ ਭਾਰਤ ਰਤਨ ਦੇ ਰਹੇ ਹੋ ਜਿਹੜੀ ਉਹਦੇ ਦੀ ਰეკਮੈਂਡੇਸ਼ਨ ਆ ਉਹਦਾ ਕੀ ਕਰਦੇ ਕੁਛ ਨਹੀਂ ਸੇਮ ਵੇ ਆਪ ਦੇ ਜਿਹੜੇ ਉਮੀਦਵਾਰ ਹੈ ਯਾਰ ਹੀ ਇਸ ਬੀਨ ਰਿਜੈਕਟਡ ਬਾਈ ਹਿਸ ਓਨ ਚੀਫ ਮਿਨਿਸਟਰ ਰੂਰਲ ਡਿਵੈਲਪਮੈਂਟ ਮਹਿਕਮਾ ਸੀ ਉਹਨਾਂ ਕੋਲ ਸੀ ਉਹ ਸੀਐਮ ਨਹੀਂ ਕੋਲ ਮਤਲਬ ਸੀਐਮ ਵਾਸ ਨਾਟ ਹੈਪੀ ਵਿਦ ਇਸ ਕਾਰਗੁਜ਼ਾਰੀ ਇੱਕ ਐਨਆਰਆਈ ਮਿਨਿਸਟਰੀ ਦੇਤੀ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ ਮੈਨੂੰ ਪਤਾ ਔਰ ਇਹ ਮੈਂ ਪੁੱਛਣਾ ਚਾਹੁੰਨਾ ਕੱਲ ਸਿੱਧੂ ਮੂਸੇਵਾਲਾ ਲਾਅ ਐਂਡ ਆਰਡਰ ਸਭ ਤੋਂ ਵੱਡਾ ਮੁੱਦਾ ਹੈ ਸ਼ਹਿਰੀ ਵਾਸਤੇ ਕਿੰਨਾ ਬੜਾ ਕਿ ਰੋਰੈਂਸ ਬਿਸ਼ਨੋਏ ਇੰਟਰੀਆਂ ਕਰੇ ਹੌਨਰੇਬਲ ਸੁਪਰੀਮ ਕੋਰਟ ਦੇ ਮਸਲਾ ਕੀ ਸੀ ਕਿ ਜਿਹੜੀ ਇਹ ਕਹਿੰਦੇ ਵੀਆਈਪੀ ਕਲਚਰ ਬੰਦ ਕਰਾਂਗੇ ਜਿਹੜੀ ਸੜਕ ਚੰਡੀਗੜ੍ਹ ਸੀਐਮ ਹਾਊਸ ਤੋਂ ਅੱਗੋਂ ਨਿਕਲਦੀ ਹੈ ਕਿਸੇ ਨੇ ਰੇਟ ਪਾਈ ਕਿ ਇਹ ਖੋਲਤੀ ਜਾਵੇ ਬੜੀ ਵੱਡੀ ਪ੍ਰੋਬਲਮ ਹੈ ਇਹਨਾਂ ਨੇ ਆਈਕਮੇ ਆਰਡਰ ਕਰਤੇ ਕਿ ਖੋਲੋ ਜਦੋਂ ਇਸ ਆਰਡਰ ਨੂੰ ਚੈਲੰਜ ਕੀਤਾ ਤਾਂ ਹਤਮਾਨ ਨੇ ਔਰ ਉੱਥੇ ਕੀ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਇਹ ਤਾਂ ਨਹੀਂ ਸੜਕ ਖੋਲੀ ਜਾ ਸਕਦੀ ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜੀ ਡੈਥ ਹੋਈ ਆ ਆਰਪੀਜੀ ਦਾ ਅਟੈਕ ਹੋਇਆ ਉਹ ਇਸੇ ਕਾਰਨਾਂ ਕਰਕੇ ਹੋਇਆ ਮਤਲਬ ਆਪ ਹੀ ਮੰਨ ਗਏ ਕਿ ਉਹਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਤੇ ਉਹਨੂੰ ਮਾਰਤਾ ਮਤਲਬ ਕਿੱਡੀ ਵੱਡੀ ਨਲਾਇਕੀ ਤੁਸੀਂ ਆਪ ਦੇ ਸੀਐਮ ਨੂੰ ਸਿਕਿਉਰਿਟੀ ਨਹੀਂ ਦੇ ਪਾ ਰਹੇ ਸੇਫਟੀ ਨਹੀਂ ਇਨਸ਼ੋਰ ਕਰ ਪਾ ਰਹੇ ਆਮ ਨਾਗਰਿਕ ਦਾ ਕੀ ਹਾਲ ਹੋਣਾ ਇਤੋ ਹੀ ਲਾ ਲੋ ਸਾ ਸੋ ਇਹ ਚੀਜ਼ਾਂ ਚਾਹੇ ਉਹ ਕੈਂਡੀਡੇਟ ਜਿੰਨੇ ਵੀ ਹਾਂ ਔਜਲਾ ਸਾਹਿਬ 8 ਸਾਲ ਰਹੇ ਆ 7-8 ਸਾਲ ਐਮਪੀ ਇੱਕ ਕੰਮ ਦੱਸ ਦਨ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਜੋਸ਼ੀ ਸਾਹਿਬ ਨੇ ਬੜੀ ਵਧੀਆ ਉਹਨਾਂ ਬਾਰੇ ਸਪਸ਼ਟੀ ਕੀਤਾ ਇਹ ਨਾਲਾ ਕਵਰ ਕਰਨਾ ਸਭ ਤੋਂ ਵੱਡੀ ਇੱਕ ਡਿਮਾਂਡ ਸੀ ਬਾਕੀ ਅੰਮ੍ਰਿਤਸਰ ਸ਼ਹਿਰ ਛੱਡੋ ਇਸ ਆਪਦੇ ਘਰ ਅੱਗੇ ਨਾਲਾ ਕਵਰ ਕਰਾ ਦਿੰਦੇ ਔਰ ਜੋਸ਼ੀ ਸਾਹਿਬ ਨੇ ਆਪਦੀ ਟਰਮ 'ਚ ਕਿਹੜੇ-ਕਿਹੜੇ ਕੰਮ ਕੀਤੇ ਜੋ ਕੰਮ ਹੋਏ ਆ ਕਿਲੋਮੀਟਰਾਂ 'ਚ ਜਿਹੜਾ ਗੰਦਾ ਨਾਲਾ ਕਵਰ ਕੀਤਾ ਉਹ ਤਾਂ ਇੱਕ ਗੱਲ ਹੈ ਜਿਹੜਾ ਸਭ ਤੋਂ ਮੋਸਟ ਵਿਜ਼ਿਟਿਡ ਸਾਈਟ ਸ੍ਰੀ ਹਰਮੰਦਰ ਸਾਹਿਬ ਦੁਰਗਿਆਣਾ ਮੰਦਿਰ ਰਾਮ ਤੀਰਥ ਉਸ ਕੈਬਨਿਟ ਦੇ ਹਿੱਸਾ 'ਚ ਜਦੋਂ ਇਹ ਸਾਰੇ ਕੰਮ ਹੋਏ ਆ ਹੁਣ ਤਾਂ ਮੇਨਟੇਨੈਂਸ ਹੀ ਨਹੀਂ ਹੋ ਰਹੀ ਜੀ ਕਿਹਾ ਤਾਂ ਵੀ ਦੋਨੋਂ ਇਕੱਠੇ ਉਹ ਲੀਡਰ ਤੁਹਾਡੇ ਤੇ ਇੱਕ ਬਹੁਤ ਵੱਡਾ ਜਾਰੀ ਜੀ ਅਦੀਨ ਜੀ ਉਹ ਨਹੀਂ ਚਾਹੁੰਦੇ ਇਹਦੇ ਪਿੱਛੇ ਕੀ ਉਹ ਤੁਸੀਂ ਮੈਂ ਗੱਲ ਕਰ ਫਿਰ ਤੁਹਾਨੂੰ ਦੱਸਾਂ ਤੁਸੀਂ ਵੀ ਸਵਾਦ ਹੀ ਲੈਣਾ ਔਰ ਨਿਊ ਜੀ 18 ਨੂੰ ਤਾਂ ਜਿਆਦਾ ਹੀ ਸਵਾਦ ਲੈਣ ਦੀ ਹੱਤ ਪਈਆ ਕੋਸ਼ਿਸ਼ੀ ਸਤਕਾਰ ਕਰਦੇ ਸਨ ਹੇ ਇਹਦਾ ਸਭ ਤੋਂ ਪਹਿਲਾ ਸਟੈਪ ਸੀ ਕੈਂਡੀਡੇਟ ਚਰ ਇਹਦਾ ਵਿਟ੍ਰੋ ਕਰ ਦੇ ਇੱਥੇ ਪਰਚਾ ਕਰਾਉਂਦੇ ਕਿਉਂਕਿ ਇਹਨੇ ਭਾਵਨਾ ਅਹਤ ਕੀਤੀਆਂ ਲੋਕਾਂ ਦੀ ਔਰ ਇਹਨੂੰ ਪਾਰਟੀ ਚੋਂ ਕੱਢ ਦੇ ਫਿਰ ਮੈਂ ਕਹਿੰਦਾ ਸੀ ਸੋਚਦਾ ਕਿ ਇਹ ਸਿਨਸੇਅਰਿਟੀ ਹੈ ਲਿਪ ਸਰਵਿਸ ਨਾਲ ਕੀ ਉਹ ਮਸਲਾ ਹੱਲ ਹੋ ਜਾਣਾ ਨੋ ਸਿਰੇ ਕਿ ਪੈਰਾਸ਼ੂਟ ਲੀਡਰ ਨੇ ਭਾਜੀਪੀ ਦੇ ਵਰ ਨਾੜਾ ਤੇ ਮੋਨੀ ਇਹ ਲੋਕ ਸਿੱਖਾਂ ਤੇ ਟਿੱਪਣੀ ਕਰਨਾ ਤੁਸੀਂ ਛੋਟਾ ਪੁੱਛਿਆ ਕਿ ਸਿੱਖ ਧਰਮ ਨਿਕਤਰ ਹੁੰਦਾ ਹੈ ਇਹਦਾ ਇਹ ਤਰਫ ਦੇ ਸਾਹਮਣੇ ਦੇਖੋ ਸਾਰੇ ਧਰਮ ਦਾ ਮੈਂ ਸਤਿਕਾਰ ਕਰਦਾ ਔਰ ਮੇਰਾ ਇਹ ਮੰਨਣਾ ਹੈ ਕਿ ਕੋਈ ਧਰਮ ਵੱਡਾ ਨਹੀਂ ਔਰ ਕੋਈ ਧਰਮ ਛੋਟਾ ਨਹੀਂ ਹਰ ਇੱਕ ਲਈ ਉਹਦਾ ਧਰਮ ਪਿਆਰਾ ਔਰ ਸਾਡਾ ਸੰਵਿਧਾਨ ਵੀ ਇਸ ਗੱਲ ਤੇ ਸਾਨੂੰ ਪਹਿਰਾ ਦੇਣ ਦੀ ਗੱਲ ਕਰਦਾ ਔਰ ਇਹੀ ਗੱਲ ਅਸੀਂ ਕਰਦੇ ਹਾਂ ਕਿ ਇਹ ਜਿਹੜੀ ਇਹ ਜੀ ਭਾਵਨਾ ਵਰਤ ਭਾਸ਼ਣਾ ਵਰਤ ਰੇ ਨਾ ਪਾਸ਼ਣ ਇਹ ਤਾਂ ਵਰਤ ਰੇ ਕਿਉਂਕਿ ਇਹਨਾਂ ਨੇ ਸੰਵਿਧਾਨ ਨੂੰ ਬਦਲਣਾ ਇਹ ਸੰਵਿਧਾਨ ਚ ਬਹੁਤ ਵੱਡੀ ਤਬਦੀਲੀ ਆਉਣੀ ਹੈ ਜੇ ਇਹ ਇਲੈਕਸ਼ਨ ਬੀਜੇਪੀ ਜਿੱਤਦੀ ਹੈ ਔਰ ਉਹਦੇ ਚ ਚਾਹੇ ਉਹ ਐਸਸੀ ਸਮਾਜ ਵਾਸਤੇ ਆ ਬੈਕਵਰਡ ਕਲਾਸ ਵਾਸਤੇ ਆ ਜਾਂ ਕੋਈ ਕਿਸੇ ਦੇ ਧਰਮ ਨੂੰ ਮੰਨਣ ਵਾਲਾ ਇਟ ਇਜ਼ ਅ ਸੈਡ ਥਿੰਗ ਮੈਂ ਇਹਦੀ ਇਹ ਜੀ ਸ਼ਬਦਾ ਦੀ ਨਿਖੇਧੀ ਕਰਦਾ ਔਰ ਮੈਂ ਇਹ ਮੰਨਦਾ ਕਿ ਸਰਬ ਸਭ ਧਰਮ ਸਤਿਕਾਰਯੋਗ ਹੈ ਔਰ ਸਭ ਧਰਮਾਂ ਦਾ ਸਤਿਕਾਰ ਪਿਆਰ ਹੋਣਾ ਚਾਹੀਦਾ ਮਗਰ ਇੱਕ ਧਰਮ ਨੂੰ ਦੂਜੇ ਧਰਮ ਨਾਲ ਕੰਪੈਰੀਜ਼ਨ ਕਰਨਾ ਇਕ ਗੁਰੂ ਸਾਹਿਬਾਨ ਨੇ ਵੀ ਨਹੀਂ ਕੀਤਾ ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਕੀ ਸਮਤ ਬਖਸ਼ਿਆ ਸਰਬੱਤ ਦੇ ਭਲੇ ਦੀ ਮਾਨਸ ਕੀ ਲੜਦਾ ਜ਼ਿਕਰ ਕਰ ਰਹੇ ਹੰਦੂਰ ਸਾਹਿਬ ਦੀ ਫਾਈਟ ਨੂੰ ਕਿਦਾਂ ਦੇਖਦੇ ਹੋ ਅਮਰਪਾਲ ਸਿੰਘ ਦੇ ਇਲੈਕਸ਼ਨ ਲੜਨ ਨਾਲ ਲੱਗਦਾ ਕੋ ਨਤੀਜੇ ਤੇ ਅਸਰ ਪਾਊਗਾ ਯਾਰ ਚਲੋ ਮੈਂ ਨਾ ਅੱਜ ਨਹੀਂ ਟਿੱਪਣੀ ਕਰੂੰਗਾ ਮੈਂ ਪਹਿਲਾਂ ਵੀ ਬੜੀਆਂ ਗੱਲਾਂ ਕੀਤੀਆਂ ਨੇ ਮੈਂ ਅੱਜ ਵੀ ਕਿਸੇ ਛੋੜੇ ਸਮੇਂ ਬਾਅਦ ਤੁਹਾਨੂੰ ਇਹ ਗੱਲਾਂ ਸਪਸ਼ਟ ਹੋਣੀਆਂ ਕਿ ਇਹ ਸਾਰਾ ਕੀੜੀਆਂ ਹੋਣੀਆਂ ਬਹੁਤ ਵੱਡਾ ਇੱਥੇ ਬੜੀਆਂ ਸ਼ਾਹਤਾ ਚੱਲ ਰਹੀਆਂ ਪੰਜਾਬ 'ਚ ਕਿ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ ਇੱਥੇ ਵੰਡੀਆਂ ਪਾਈ ਜਾਣ ਮਗਰ ਮੇਰਾ ਇਹ ਮੰਨਣਾ ਕਿ ਲੋਕ ਸਿਆਣੇ ਨੇ ਲੋਕ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪੰਜਾਬ ਦੇ ਭਲੇ ਦੀ ਜਿਹੜਾ ਬਾਰਡਰ ਸਟੇਟ ਹੈ ਜਿੱਥੇ ਲਾਅ ਐਂਡ ਆਰਡਰ ਸਿਕਿਉਰਿਟੀ ਇਹ بڑے ਵੱਡੇ ਮੁੱਦੇ ਨੇ ਔਰ ਉਹਨਾਂ ਤੇ ਧਿਆਨ ਦੇਣਗੇ ਔਰ ਮੈਨੂੰ ਇਹ ਗੱਲ ਤਸੱਲੀ ਹੋਊਗੀ ਜਿਹੜੇ ਕਹਿੰਦੇ ਸੀ ਸਾਨੂੰ ਸੰਵਿਧਾਨ 'ਚ ਵਿਸ਼ਵਾਸ ਨਹੀਂ ਆਜੇ ਉਹ ਸੰਵਿਧਾਨ ਤੇ ਵਿਸ਼ਵਾਸ ਕਰਨਗੇ। ਇਹ ਠੀਕ ਗੱਲ ਹੈ ਜੀ। ਬਾਕੀ ਫੈਸਲਾ ਲੜਤਾ ਕੋਈ ਸਕਦਾ ਜੀ ਸੱਦ ਕੇ ਲੜਨ। ਵਲਟੂਆ ਸਾਹਿਬ ਲੜ ਰਹੇ ਆ ਉਹਨਾਂ ਤੇ ਵੀ ਐਨਐਸਏ ਕਈ ਵਾਰੀ ਲੱਗੀ ਆ 10 ਸਾਲ ਉਹਨਾਂ ਨੇ ਸਜ਼ਾ ਕੀਤੀ। 10 ਸਾਲ ਜਾਂ 1 ਸਾਲ ਸਾਕ ਨਹੀਂ ਨੋਟ ਕਰਾਈ। ਸ੍ਰੀ ਅੰਮ੍ਰਿਤਸਰ ਸਾਹਿਬ ਖਡੂਰ ਸਾਹਿਬ ਕਿਵੇਂ ਭਾਜ ਪੰਜ ਬਣੀ ਰਵੇ। ਕਿਵੇਂ ਗਵਰਨਰ ਕੋਲ ਦੇ ਦਾ ਨਜਾਇਜ਼ ਫਾਇਦਾ ਨਾ ਉਠਾਵੇ ਹਾਲਾਤਾਂ ਦਾ। ਪਾਕਿਸਤਾਨ ਇਹਦੇ ਚੁਕ ਜੇ ਇਹ ਕੱਲ ਨੂੰ ਧਿਆਨ ਚ ਰੱਖੋ ਵੈਂਚਰ ਦੀ ਮੈਂਟੇਨੈਂਸ ਤੇ ਉਹਨਾਂ ਨੂੰ ਸਮਾ ਦੇਣ ਜਿੱਥੇ ਬੀਜੇਪੀ ਦਾ ਨਾਰਾ 400 ਪਾਰ ਦਾ ਉਧਰ ਪ੍ਰਤਾਪ ਬਾਜਵਾ ਰਿਕਾ ਲਾਏ ਉਹਨਾਂ ਨੇ ਐਲਾਨ ਕੀਤਾ ਕਿ ਐਲਾਈਅੰਸ ਜਿਹੜਾ ਹੈ ਇੰਡੀਆ ਐਲਾਈਅੰਸ ਦੀ ਸਰਕਾਰ ਬਣਨ ਜਾ ਰਹੀ ਹੈ ਉਹ ਮੰਤਰੀ ਕਾਂਗਰਸ ਦੇ ਕੋ ਸ਼ਾਬਦ ਪਹਿਲੀ ਗੱਲ ਹੈ 400 ਪਾਰ ਵਾਲੇ ਨੂੰ ਵੀ ਕੈਂਡੀਡੇਟ ਦੇ ਤੇ 13 ਪਾਰ ਵਾਲੇ ਨੂੰ ਵੀ ਦੂਜੀ ਪਾਰ ਵਾਲਾ ਕੈਂਡੀਡੇਟ ਲਾ ਦੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਬਾਰਡਰ ਪਾਰ ਕਰਾਓ ਜੇ ਦੇਸ਼ ਬਚਾਉਣਾ ਹੈ ਇਹ ਅਨਿਤੇ ਰੱਖਣ ਵਾਲੇ ਕਿਉਂਕਿ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਤੇ ਦੇਸ਼ ਦੇ ਬਣਾਤੇ ਤੁਹਾਡੇ ਸਾਹਮਣੇ ਆ ਅੱਜ ਹਰ ਪੱਖ ਤੋਂ ਦੇਸ਼ ਪਿੱਛੇ ਜਾ ਰਿਹਾ ਇਸ ਲਈ ਇੰਡੀਆ ਕਾਂਗਰਸ ਮੈਨੂੰ ਖੁਸ਼ੀ ਆ ਭਗਵੰਤ ਮਾਤਾ ਦੀ ਕਮਾਲ ਦੀ ਗੱਲ ਆ ਲੋਕਾਂ ਨੂੰ ਮੂਹਰਨ ਹੋ ਕੇ ਦੇਖੋ ਕਿ ਸਾਰੇ ਦੇ ਹਰਿਆਣੇ ਚੋਂ ਬੋਟ ਮੰਗਣਗੇ ਕਾਂਗਰਸ ਲਈ ਦਿੱਲੀ ਚ ਵੋਟ ਮੰਗਣਗੇ ਕਾਂਗਰਸ ਲਈ ਗੁਜਰਾਤ ਲਈ ਵੋਟ ਮੰਗ ਕਾਂਗਰਸ ਲਈ ਰਾਜਸਥਾਨ ਅਸਾਮ ਵੋਟ ਮੰਗਣਗੇ ਕਾਂਗਰਸੀ ਮਗਰ ਪੰਜਾਬ ਚ ਆ ਕੇ ਕਾਂਗਰਸ ਦਾ ਵਿਰੋਧ ਕਰਨਗੇ ਤੁਸੀਂ ਮੰਨਦੇ ਹੋ ਗੱਲ ਕਿ ਹੋ ਸਕਦੀ ਜਿਹੜਾ ਦੇਸ਼ ਚ ਕਾਂਗਰਸ ਦੀ ਸਹਿਮਤੀ ਕਾਂਗਰਸ ਭਲਾਈ ਮੰਗ ਕਰ ਰਿਹਾ ਉਹ ਖਾਬ ਚ ਨਹੀਂ ਕਰ ਰਿਹਾ ਇਸ ਲਈ ਲੋਕ ਜੇ ਤੋ ਹਣ ਵੋਟ ਪਾਓ ਮੇ ਝਾੜੂ ਨੂੰ ਇਕਲੂ ਪੰਜੇ ਨੂੰ ਵੋਟ ਪਾਓ ਪੂਜੇ ਨੂੰ ਨਿਕਲੂ ਝਾੜੂ ਨੂੰ ਇਹ ਫਿਕਸਡ ਮੈਚ ਜਿਹੜਾ ਚੱਲ ਰਿਹਾ ਉਹ ਤੋਂ ਸੁਚੇਤ ਹੋ ਜੀ ਬੰਦ ਸੈਟਬੈਕ ਹੈ ਪਾਰਟੀ ਦੀ ਤਲਬੀਰ ਦਿਨ ਤੇ ਜਾਣਦਾ ਕੋਈ ਗੁਰਾਮਦਾਸ ਦੀ ਨਗਰੀ ਆਪਾਂ ਚੰਗਾ ਸੋਚਣਾ ਨਹੀਂ ਕਰਨਾ ਤੇ ਵਾਸਤੇ ਕੁਝ ਨਹੀਂ ਕਿਉਂਕਿ ਆਪਾਂ ਦੇ ਕਰਨ ਵਾਲੇ ਬੰਦੇ ਆ ਆਪਾਂ ਗੁਰੂ ਸਾਹਿਬ ਦੀ ਇਸ ਨਗਰੀ ਦਾ ਬਹੁਤ ਦਿਲੋਂ ਕੰਮ ਕਰ ਇਥੋਂ ਦੀ ਡਵੈਲਪਮੈਂਟ ਇਥੋਂ ਦੀ ਸਫਾਈ ਇਥੋਂ ਦੇ ਵਿਕਾਸ ਦਾ ਦੋਨੋਂ ਹੋਰ ਮੌਕੇ ਮਿਲੇ ਪਰ ਉਹ ਫੇਲ ਹੋਇਆ ਛਾੜੂ ਨੂੰ ਮਿਲੇ ਆਪਣੇ ਜੀ ਨੂੰ ਸਾਡੇ ਸਾਹਮਣੇ ਜੇਕਰ ਇਹਨੇ ਬਾਹਰ ਫਟ ਗਿਆ ਪਾਰਟੀ ਨੇ ਜ਼ਿੰਮੇਵਾਰੀ ਤੇ ਮੈਂ ਪੂਰਾ ਵਚਨ ਇਹਨਾਂ ਪਾਰਟੀਆਂ ਬਾਅਦ ਜੇ ਬੇਸਾਨੂੰ ਪਾਸ ਕਿ ਉਹਨਾਂ ਦੇ ਵਿਸ਼ਵਾਸ ਬਾਕੀ 19 ਲੋਕ ਦਾ ਇਲੈਕਸ਼ਨ ਨਹੀਂ ਕਰ ਸਕਦਾ ਇਹਦੇ ਪਰਮਾਤਮਾ ਸਾਡਾ ਫਰਜ਼ ਸਾਡੇ ਭੈਣ ਵਿਕਰਮ ਭਾਈ ਸਾਰੇ ਬੈਠੇ ਆ ਮੈਂਬਰ ਕੌਂਸਲਰ ਕੌਂਸਲਰ ਸੋਦੇਦਾਰ ਸਾਊਤੇ ਹੋਰ ਜਿਆਦਾ ਜੁੜਨਾ ਬੈਠਾ ਸਭ ਨੇ ਤੁਸੀਂ ਸੁਣਿਆ ਅੱਗੇ ਨਾਲੋਂ ਵੱਧ ਜੋੜਨਾ ਅੱਗੇ ਨਾਲੋਂ ਵੱਧ ਨਾਲ ਵੀ ਸਾਡੀ ਪਾਰਟੀ ਕੋਈ 1% ਵੀ ਸਾਡਾ ਵਾਅਦਾ ਘਟਣਾ ਤੇ ਜਿਸ ਜਿਹੜੀ ਸਾਡਾ ਭਰਾ ਜਾ ਕੇ ਬੈਠਾ ਡੁੱਬੀ ਗਈ ਹੈ ਜਿੱਦ ਤਰ੍ਹਾਂ ਇਹਨਾਂ ਨੇ ਸ਼ੁਭ ਕਾਮਨਾਵਾਂ ਦਿੱਤਾ ਭਰਮਪਾਜੀ ਨੇ ਮਲੇਠੀਆ ਸਾਹਿਬ ਨੇ ਤਰ੍ਹਾਂ ਮੈਂ ਵੀ ਇਹਨਾਂ ਨੂੰ ਸ਼ੁਭ ਕਾਮਨਾਵਾਂ ਦੇਣਾ ਬਾਕੀ ਪੇਸ਼ੈਂਸ ਜੜੀ ਆ ਤੇ ਜ਼ਰੂਰੀ ਆ ਇਹ ਤੇ ਮਾਂ ਪਾਰਟੀ ਤੇ ਇੱਥੇ ਤੇ ਸਮਝ ਲਓ ਵੀ ਜਦ ਮੰਡੀ ਵੀ ਜਾਂਦੀ ਸੀ ਮਥਰਾਈ ਮਾਂ ਆ ਜੈਨ ਸੈਕੰਡ ਉੱਥੇ ਜਨ ਨਹੀਂ ਜਾਂਦੀਆਂ ਉੱਥੇ ਜਨਾਂ ਕੀ ਜੂਦ ਕਰ ਲੈਣਗੇ ਉਸ ਤੋਂ ਬਾਅਦ ਕਹੇ ਪੁੱਛ ਵੀਰ ਜੀ ਕਦੋਂ ਆ ਰਹੇ ਕੰਪੈਨੀ 7 ਤਰੀਕ ਨੂੰ ਆ ਰਹੇ ਸੁਖਵੀਰ ਜੀ 7 ਤਰੀਕ ਨੂੰ ਅਸੀਂ ਤਕਰੀਬਨ ਪ੍ਰੋਗਰਾਮ ਰੱਖਿਆ 1 ਕੰਡੀਸ਼ਨ ਕਰਾਂਗੇ ਤੇ ਉਹਨਾਂ ਚ ਮੇਢੀਆ ਤੇ ਅਸੀਂ ਸਾਰੇ ਲੱਗੇ ਆ ਤੇ ਸਭ ਅੱਲਾਹ ਸਾਬਿਆ ਮਾਵਾ ਲਾਹਬਾਦ ਹਦੀਸ ਬਾਕੀ ਸਾਰੇ ਦੇ ਸਾਥੀਆਂ ਨਿਰੰਦਰ ਬੈਲ ਜਰਦੇ ਉਹ ਵੀ ਸਭ ਜੋੜਨਾ ਲੱਗੇ ਆ ਉਤੋਂ ਵੱਧ ਲੋਕ ਜਿਹੜਾ ਵਾ ਨਾ ਐਰ ਕੀ ਡਿਸਾਈਡ ਜੋ ਕਰ ਰਹੇ ਆ ਜੋ ਲੋਕੀ ਡਿਸਾਈਡ ਕਰਦੇ ਪਏ ਤੁਹਾਡੇ ਸਾਹਮਣੇ ਵੀ ਉਹਨਾਂ ਨੇ ਸਾਰੀਆਂ ਪਾਰਟੀਆਂ ਰੱਖੀਆਂ ਪਾਰਟੀ ਦੀ ਵੀ ਜੇ ਤੇ ਸ਼੍ਰੋਮਣੀ ਅਕਾਲੀ ਦਲ 10 ਸਾਲ ਕੰਮ ਕੀਤਾ ਨਾ ਕੇ ਪਹਿਲਾਂ ਧੰਨਵਾਦ ਕੀਤਾ ਅਸੀਂ ਦਾ ਕੰਮ ਕੀਤਾ ਉਹ ਤੁਹਾਡੇ ਸਾਹਮਣੇ ਵੀ ਦਿਲਮਣ ਕੀਤੀ ਜਿਹੜੀ ਨਾ ਕੇ ਪਹਿਲਾਂ ਜੀ ਕਰਕੇ ਲੋਕੀ ਪਾਰਟੀ ਦੇ ਨਾਲ ਕੈਂਡੀਡੇਟ ਦੇ ਪਿਆ ਕਿਹੜਾ ਕੈਂਡੀਡੇਟ ਜਿਹੜਾ ਸਾਡੀਆਂ ਇੱਛਾਵਾਂ ਦੇ ਖਰਾ ਉਤਰੇ ਕਿੰਨੇ ਪ੍ਰੂਵ ਕੀਤਾ ਕਿਹੜਾ ਲੋਕਾਂ ਗਿਆ ਕਿਹੜਾ ਮੰਤਰੀ ਹੁੰਦਿਆਂ ਵੀ ਚੈੱਕਲ ਤੇ ਤਰਿਆ ਫਿਰ ਲੋਕੀ ਪਹਿਲਾਂ ਵਜਾਉਂਦਾ ਰਿਹਾ ਕੰਮ ਤੇ ਉਹ ਜਿਹੜਾ ਚੁਣਿਆ ਇਹ ਕਹਿ ਸਕਦਾ ਕਿ ਜਸਤੇ ਕੁੱਪਨੇ ਅਧੂਰੇ ਆ ਅਸੀਂ ਪਾਰਟੀ ਸਿਟੀ ਬਣਾਉਣਾ ਅੱਜਨ ਬੈਡ ਲੈ ਕੇ ਆਉਣਾ ਤਿੰਨ ਵੱਡੇ ਹਸਪੀਟਲ ਲਿਆ ਰਹੇ ਅਸੀਂ ক্রিকেট ਗਰਾਊਂਡ ਬਣਾ ਰਹੇ ਆਈਪੀਐਲ ਅਗਲੀ ਜਿਹੜੀ ਪਿਛਲੀ ਟੂਰ ਨੰਗੀ ਐ 17 ਤੋਂ 22 ਤੱਕ ਅਸੀਂ ਇਹ ਕੰਮ ਕਰ ਰਹੇ ਸੀ 12 ਇੱਕ ਕਿਸੇ ਸੁਖਬੀਰ ਜੀ ਨੇ ਇੱਥੇ ਜਿਹੜੀ ਗਮਟਾਲਾ ਜੇਲ ਸ਼ਿਫਟ ਕੀਤੀ ਉਥੇ ਟ੍ਰੇਡ ਵਾਸਤੇ ਅਸੀਂ ਕਨਵੈਂਟ ਬਣਾਉਣਾ ਸੀ ਜਿਸ ਤਰ੍ਹਾਂ ਲੱਗਦਾ ਹਫਤੇ ਦਾ ਮੇਲਾ ਪੂਰਾ ਸਾਲ ਲੱਗਣਾ ਸੀ ਉਹ ਮੇਲਾ ਪ੍ਰਗਤੀ ਮੈਦਾਨ ਵਾਂਗੂ ਰਾਤ ਦੇਣ ਇੱਥੇ ਵਪਾਰੀ ਆਉਣੇ ਸੀ ਇੰਡਸਟਰੀਸਟ ਆਉਣੇ ਸੀ ਕਿੰਨਾ ਟੂਰਿਜ਼ਮ ਆਉਣਾ ਸੀ ਮਤਲਬ ਟ੍ਰੇਡ ਟੂਰਿਜ਼ਮ ਸਪੋਰਟਸ ਟੂਰਿਜ਼ਮ ਜੇ ਅਸੀਂ ਕ੍ਰਿਕਟ ਗ라운ਡ ਬਣ ਜਾਂਦੀ ਸਾਡੀ ਅਜੇ ਤੱਕ ਬਣ ਜਣੀ ਸਾਰਾ ਕੁਝ ਹਸਪੀਟਲ ਬਣ ਜਾਣੇ ਮੈਡੀਕਲ ਟੂਰਿਜ਼ਮ ਸੂਰੀ ਦੁਨੀਆਂ ਚੋਂ ਪੰਜਾਬੀ ਜਿਹੜਾ ਇੱਥੇ ਇਲਾਜ ਕਰਾਉਣਾ ਦਾ ਸਭ ਤੋਂ ਵੱਡਾ ਉਹਨਾਂ ਨੂੰ ਆਉਣਾ ਅੰਮ੍ਰਿਤਸਰ ਗੁਰੂ ਦੀ ਨਗਰੀ ਆ ਇੰਟਰਨੈਸ਼ਨਲ 에어ਪੋਰਟ ਬਾਦਲ ਸਾਹਿਬ ਦਾ ਬਣਾਇਆ ਹੈ ਗਾਂ ਵੀ ਵਾਦਾ ਕਰਦੇ ਆ ਅਸੀਂ ਕਿ ਬਿਕਰਮਜੀਤ ਮੈਂ ਸੁਖਬੀਰ ਜੀ ਦੇ ਹੱਥ ਆ ਪਿੱਛੇ ਸਰਕਾਰ ਵੀ ਅਸੀਂ ਰਲ ਕੇ ਇਸ ਗੁਰੂ ਦੀ ਨਗਰੀ ਨੂੰ ਇਸ ਪਹਿਲਾਂ ਵਰਤੋਂ ਤੋਂ ਵੱਧ ਵਾਲੀ ਡਿਵੈਲਪਮੈਂਟ ਦੇਵਾਂਗੇ ਲੋਕਾਂ ਨੂੰ ਕੰਮ ਕਾਰੋਬਾਰ ਵਪਾਰ ਆ ਸਭ ਮਿਲੇ ਵਾਗਾ ਖਲਾਉਣਾ ਸਾਡਾ ਮੋਟਿਵ ਆ ਕਿ ਕਾ ਬਾਟਰ ਵਪਾਰ ਖੁੱਲੇ ਉਹਦੇ ਵਾਸਤੇ ਸਲਾਵਾਂਗੇ ਸਬਦਾਨਕਪੁਰ ਦੇ ਨਾਲ ਜੇ ਮੈਨ ਪਾਵਰ ਲਾਉਣੀ ਪਈ ਉਹ ਵੀ ਲਾਵਾਂਗੇ ਉਹ ਵੀ ਸਾਨੂੰ